ਨਹੀਂ ਫਤਿਹ, ਕੱਲ ਕੀ ਮਤਲਬ ਕੱਲ ਕਿਉਂ ਸੋਣਾ ਤੁਸੀਂ ਸਾਡੇ ਕੋਲ, ਦੱਸੋ?
ਸਹੀ ਹੈ ਨਾ?
ਆਏ ਸੋਵੋ, ਮੈਂ ਤਾਂ ਕਹਿੰਦੀ ਹਾਂ ਰੋਜ਼ ਸੋਵੋ। ਕਾਦੀ ਪਰੌਂਠੀ ਖਾ ਰਹੇ ਹੋ?
ਕੱਲ ਰਾਤ ਮੈਨੂੰ ਨੀਂਦ ਨਹੀਂ ਆਈ, ਮੈਂ ਕਿਹਾ ਫਤਿਹ ਨਹੀਂ ਆਇਆ।
ਉਹ ਦੇ ਲੈ, ਪਾਪਾ ਕੀ ਕਹਿੰਦੇ, ਮੂਲੀ ਦੀ ਪਰੌਂਠੀ ਆਏ। ਲਓ ਜੀ, ਗੁੱਡ ਮਾਰਨਿੰਗ, ਮਾਰਨਿੰਗ ਦਾ ਟਾਈਮ ਹੈ ਤਾਂ ਫਤਿਹ ਸਾਡਾ ਦੇਖੋ ਤਿਆਰ ਹੋ ਗਿਆ, ਨਾਲ ਪਰੌਂਠੀ ਛਕ ਰਿਹਾ। ਕਿਵੇਂ ਬਣਿਆ ਫਤਿਹ ਪਰੌਂਠਾ? ਹੈਂ, ਵਧੀਆ
ਪਰਨੀਤ ਮੇਰੇ ਫਸਟ ਡਰਾਅ ਚ I card ਪਿਆ ਹੋਣਾ, ਕੱਢੀ।
ਘੈਂਟ। ਲਓ ਜੀ, ਫਤਿਹ ਹੋਰੀ ਰੈਡੀ ਹੋ ਗਏ ਨੇ ਸਕੂਲ ਜਾਣ ਨੂੰ ਤੇ ਇੱਧਰ ਦਮਨ ਵੀ ਹੋ ਰਹੀ ਹੈ। ਬਸ ਰੈਡੀ ਰੈਡੀ ਚੱਲ ਰਿਹਾ, ਸਾਰੇ ਜਾਣੇ ਕ- ਲੱਗੇ ਪਏ ਨੇ, ਟਾਈਮ ਹੋਣ ਵਾਲਾ ਬਸ। ਦਮੂ ਤੂੰ ਚਾਹ ਵੀ ਪੀਣੀ ਹੈ, ਫਤਿਹ ਨੇ ਤਾਂ ਪਰੌਂਠੀ ਖਾ ਲਈ, ਤੁਹਾਡੀ ਚਾਹ ਪੀਣੀ ਹੈ ਹਜੇ। ਤੇ ਗਾਇਜ਼ ਹਜੇ ਸਾਡੇ ਕਰਟਨ ਵਗੈਰਾ ਨਹੀਂ ਲੱਗੇ, ਹਜੇ ਅਸੀਂ ਬੈੱਡ ਸ਼ੀਟਾਂ ਹੀ ਲਾ ਰੱਖੀਆਂ ਨੇ ਨਵੇਂ ਘਰ 'ਚ, ਤੇ ਹਜੇ ਕਰਟਨ ਨੂੰ ਟਾਈਮ ਲੱਗੇਗਾ ਥੋੜ੍ਹੇ ਜਿਹਾ, ਮੈਨੂੰ ਲੱਗਦਾ ਦਸ ਪੰਦਰਾਂ ਤਰੀਕ ਤੱਕ ਕਹਿੰਦੇ ਸੀ ਅਹ, ਲੈ ਕੇ ਆਵਾਂਗੇ, ਫੇਰ ਲਾਵਾਂਗੇ ਆਪਾਂ। ਕਿੱਧਰ ਫਤਿਹ? ਕਿਸੇ ਦਾ ਕਰ ਜੋ ਆਪਣੇ।
ਆਪਣੇ ਘਰੇ।
ਇਹ ਕਿਹਦਾ ਘਰ ਹੈ? ਹੈਂ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੈਨੂੰ ਮੈਂ ਦੱਸਾਂਗੀ। ਤੇ ਲੋ ਜੀ, ਇੱਧਰ ਵੀ ਬਾਹਰ ਵੀ ਜਿਹੜਾ ਰੰਗ ਦਾ ਕੰਮ ਹੈ ਉਹ ਸ਼ੁਰੂ ਹੋ ਗਿਆ, ਇੱਧਰ ਵੀ ਲੱਗੇ ਪਏ ਨੇ ਆਪਣੇ ਕਰਨ। ਤੇ ਆਪਾਂ ਕਹਿੰਦੇ ਆ ਕਿ ਖਲਾਰਾ ਹਜੇ ਤੱਕ ਪ੍ਰੋਪਰ ਸਫਾਈ ਨਹੀਂ ਹੋਈ। ਆ ਕੱਲ ਪੱਖੇ ਲੱਗੇ ਸੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਅੰਦਰ, ਉਹਨਾਂ ਦੇ ਡੱਬੇ ਖਾਲੀ ਹੋਏ ਪਏ ਨੇ ਤੇ ਆਪਣੇ ਪੱਖੇ ਲੱਗ ਚੁੱਕੇ ਨੇ। ਆ ਦੇਖੋ, ਮੈਂ ਲਾਈਟ ਲਾਵਾਂ।
ਮੇਰਾ ਯਾਰ
ਆਹ ਦਮੋ ਵਾਰਮ ਵਾਈਟ ਜੀ ਕਿੱਥੋਂ ਚੱਲਦੀ ਏ। ਚਲੋ ਜੀ, ਡਰਾਇੰਗ ਰੂਮ 'ਚ ਆਪਾਂ ਨੇ ਕੁਝ ਇਸ ਤਰ੍ਹਾਂ ਦਾ ਲਵਾਇਆ, ਥੋੜਾ ਜਿਹਾ ਹਲਕਾ ਡਿਜ਼ਾਈਨ ਵਾਲਾ, ਇਹ ਤਾਂ ਦੇਖ ਹੀ ਨਹੀਂ ਰਿਹਾ। ਹਾਂ ਹੁਣ ਦੇਖਿਆ, ਨਹੀਂ ਤਾਂ ਸਫਾਈ ਕਰਨੀ ਔਖੀ ਹੋ ਜਾਂਦੀ ਜ਼ਿਆਦਾ ਡਿਜ਼ਾਈਨ ਵਾਲਿਆਂ ਦੀ। ਤੇ ਸੋਫੇ ਆਪਾਂ ਨੇ ਉਧਰਲੇ ਘਰ ਵਾਲੇ ਲਾਤੇ ਨੇ, ਬਾਕੀ ਹਜੇ ਸੈਟਿੰਗ ਪ੍ਰੋਪਰ ਕਰਨ ਵਾਲੀ ਏ। ਇੱਧਰ ਆਪਾਂ ਪਲਾਂਟ ਵੀ ਲਵਾਏ ਨੇ ਤੇ ਇੱਧਰ ਪੱਖੇ ਆਪਾਂ ਨੇ ਆਹ ਸਿੰਪਲ ਲਵਾਏ ਨੇ, ਉਧਰ ਜਸਟ ਮਾੜਾ ਮੋਟਾ ਆਪਾਂ ਨੇ ਡਿਜ਼ਾਈਨ ਵਾਲਾ ਦਿੱਤਾ। ਕਿਚਨ 'ਚ ਵੀ ਲੱਗ ਗਿਆ, ਲੌਬੀ 'ਚ ਵੀ ਦੋ ਪੱਖੇ ਲੱਗ ਗਏ ਨੇ ਤੇ ਬੈੱਡਰੂਮ 'ਚ ਵੀ ਲੱਗ ਗਏ ਨੇ ਸੇਮ ਹੀ। ਤੇ ਬਾਕੀ ਜੀ ਕੱਲ ਤੋਂ ਆਪਾਂ ਜੋ ਵੀ ਇਹ ਥੋੜਾ ਬਹੁਤਾ ਕੰਮ ਜਿਹੜਾ ਆਪਣਾ ਬਾਹਰ ਦਾ ਨਾਲ ਨਾਲ ਕਰੀ ਜਾਵਾਂਗੇ, ਬਾਅਦ 'ਚ ਨਾ ਫਿਰ ਬਹੁਤ ਗਾਹ ਪੈ ਜਾਂਦਾ। ਤੇ ਇੱਧਰ ਆਪਾਂ ਸਵੇਰੇ ਸਵੇਰੇ ਆਪਣੀ ਡਿਊਟੀ ਸੰਭਾਲ ਰੱਖੀ, ਬੱਚੇ ਦਾ ਟਿਫਨ ਬਣਾਤੇ ਨੇ ਤੇ ਬਸ ਬੱਚੇ ਰੈਡੀ ਨੇ, ਚੱਲੇ ਨੇ।
ਮਾਸੀ ਨੂੰ ਕਹਿ ਦੀ ਤੂੰ ਮੇਰਾ I card ਚੱਕ ਲੈਣਾ ਤੂੰ ਸ਼ੀਸ਼ੇ ਅੱਗੋਂ।
ਸ਼ੀਸ਼ੇ ਕੇ ਪਿਆ, ਮੈਂ ਲਿਆਉਣੀ ਆ ਚੁੱਕ ਕੇ, ਠੀਕ ਹੈ।
ਇੰਨਾ ਬੁਰਾ ਹਾਲ ਹੈ ਕਿ ਸਾਨੂੰ ਕੱਪੜੇ ਟੰਗਣ ਨੂੰ ਥਾਂ ਨਹੀਂ ਹੈਗਾ।
ਹਾਂ, ਆਹ ਦੇਖ ਸਕਦੇ ਹੋ ਤੁਸੀਂ,
ਇਹ ਥੱਲੇ ਸੁੱਟ ਦਿੰਦੇ ਆ।
ਕਿਉਂਕਿ ਹਜੇ ਉਧਰੋਂ ਵੀ ਕ- ਅਲਮਾਰੀ ਵਗੈਰਾ ਵਿਹਲੀ ਨਹੀਂ ਕੀਤੀ, ਇੱਕੋ ਹੀ ਅਲਮਾਰੀ ਹੈ ਹਜੇ ਕੋਈ ਮਤਲਬ ਪੂਰੀ।
ਦਰਵਾਜ਼ੇ ਪਿੱਛੇ ਤਿੱਕੜੀ ਲਵਾ ਦਿੰਦੇ ਆ।
ਨਾ ਨਾ ਨਾ, ਦਰਵਾਜ਼ੇ ਪਿੱਛੇ ਤਾਂ ਬਿਲਕੁਲ ਵੀ ਨਹੀਂ ਲਵਾਣੀ, ਭਰ ਦਿੰਦੇ ਆ ਫਿਰ ਆਪਾਂ ਅਵਤਾਰ ਦਰਵਾਜ਼ੇ ਐਨ ਫੁੱਲ।
ਹੈਂਗਰ ਦੇ। ਫਿਰ ਕੀ ਹੋ ਗਿਆ?
ਲੈ ਦਮਨ, ਮੈਂ ਲੈ ਕੇ ਆਵਾਂ ਫਿਰ I card, ਮੈਂ ਲੈ ਕੇ ਆਉਣੀ ਆ। ਕਿੱਥੇ ਗਿਆ ਫਤਿਹ? ਸਾਈਕਲ ਚਲਾ ਰਿਹਾ?
ਆ ਦੂਜੀ ਜੁੱਤੀ।
ਹਾਂ ਹਾਂ, ਠੰਡ ਚ ਤੂੰ ਆ।
ਨਾ, ਠੰਡ ਦੀ ਤੇ ਕੋਈ ਗੱਲ ਨਹੀਂ।
ਠੀਕ ਹੈ, ਟੱਪ ਟੱਪ ਬੜਾ।
ਇਹ ਇਹਦੀ ਆਵਾਜ਼ ਬੜੀ ਅਜੀਬ ਜੀ ਹੈ।
ਕਿੱਥੋਂ ਲਏ ਸੀ ਇਹ?
ਇਹ ਲਏ ਸੀ ਸੰਗਰੂਰ ਤੋਂ, ਸੰਗਰੂਰ ਤੋਂ ਲਏ ਸੀ।
ਬੜੇ ਠੱਪ ਠੱਪ
ਨਾ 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 ਨਾ, ਸੁਨਾਮ ਪੂਜਾ ਵਾਲਿਆਂ ਤੋਂ ਲਏ ਸੀ।
ਫੇਰ ਵੀ ਠੱਪ ਠੱਪ ਕਰਦੀ ਹੈ।
ਹੂੰ, ਬਹੁਤ ਆਵਾਜ਼ ਕਰਦੀ ਹੈ। ਇੰਨੀ ਠੰਡ 'ਚ ਤੇਰੇ ਕਿੰਨੇ ਚੜਾ ਸੈਂਡਲ ਪਾ ਕੇ ਜਾਣ ਦਾ।
ਉਹ ਫੰਡ ਉਰੇ ਆ, ਭੱਜ ਕੇ ਆ ਮੇਰਾ ਪੁੱਤ, ਉਰੇ ਆ।
ਇਹਨੇ ਸਾਈਕਲ ਚਲਾਣਾ ਚਲਾਣਾ ਸਾਓ ਸਾਈ ਹੋ ਕੇ
ਫਤਿਹ ਆ ਜਾ। ਅਲਮਾਰੀ ਦੇ ਕੋਲ ਨਾ ਮੇਰੀ ਬੰਦ ਜੁ-
ਲੈ, ਐਡਾ ਔਖਾ ਕੰਮ ਆਖਿਆ।
ਮੇਰੀ ਜੁੱਤੀ ਪਈ ਬੰਦ, ਲਿਆ ਕੇ ਦੇ, ਭੱਜ ਕੇ ਜਾ ਮੇਰਾ ਪੁੱਤ। ਅਲਮਾਰੀ ਦੇ ਕੋਲ ਪਈ ਲਾਈਟ ਦੇ ਕਲਰ ਦੀ, ਛੇਤੀ ਆ।
ਤੂੰ ਕਲਾਸ 'ਚ ਤੁਰਨਾ, ਤੇਰੀ ਆਵਾਜ਼ ਆਉਣੀ ਟੱਕ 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 ਟੱਕ। ਉਹ ਕੜੀ ਪੱਤੇ ਨੂੰ ਪਾਣੀ ਵੀ ਪਾਣਾ ਹੈ। ਤੁਹਾਡੀ ਡਿਊਟੀ ਉਤਾਰ, ਤੁਸੀਂ ਨਾ ਇੱਕ ਦਿਨ ਰੋਕ ਕੇ ਇਹਨੂੰ ਪਾਣੀ ਪਾਣਾ ਹੀ ਪਾਣਾ ਵਿਚਾਰੇ ਨੂੰ।
ਕਿੰਨੂੰ?
ਠੀਕ ਹੈ, ਉਹਨੂੰ ਕੜੀ ਪੱਤੇ ਨੂੰ।
ਅੱਛਾ, ਇਹ ਵੀ ਆ ਗਏ।
ਹੂੰ ਹੂੰ ਉਹ ਸਾਈਕਲ ਮਾਰਿਆ ਚੱਕ ਕੇ। ਮਿਸਤਰੀ ਸਾਹਿਬ ਆ ਗਏ ਸਾਹਮਣੇ ਹਨਾ।
ਮੈਂ ਨੀ ਮਿਸਤਰੀ ਆ ਵੀ ਗਏ।
ਗਗਨ, ਇਹ ਸਾਢੇ ਸੱਤ ਵਜੇ ਆ ਜਾਂਦੇ ਨੇ, ਸਾਢੇ ਅੱਠ ਹੋ ਗਏ ਨੇ।
ਕਮਰੇ ਦੀ ਸਫਾਈ ਤਾਂ ਕਰ ਦੇਣੀ।
ਹੂੰ, ਬਹੁਤ ਕੰਮ ਵਧੀਆ ਕਰ ਰਹੇ ਹੋ ਮਿਸਤਰੀ, ਬਹੁਤ ਜ਼ਿਆਦਾ।
ਕੁਛ ਲੱਗਿਆ ਤਾਂ ਨਹੀਂ? ਕੁਛ ਲੱਗਿਆ ਤਾਂ ਨਹੀਂ?
ਨਹੀਂ, ਕੁਛ ਨਹੀਂ ਲੱਗਿਆ ਅੱਖਾਂ ਤੇ, ਕੀ ਲੱਗਣਾ, ਕੁਛ ਵੀ ਨਹੀਂ। ਟਿਫਨ ਪਾ ਲਿਆ? ਚਾਹ ਪੀ ਲਈ ਹੈ? ਚਲੋ। ਫਤਿਹ ਕਿੱਥੇ ਰਹਿ ਗਿਆ?
ਉਹ ਇੱਧਰ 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 ਆ ਜਾ, ਇੱਧਰ ਹੀ ਫੜਾ ਪਹਿਲਾਂ ਮੈਨੂੰ।
ਸਾਈਕਲ ਤੇ ਲਿਆਊਗਾ। ਉਹ ਵੀ ਤਾਂ ਟਕ ਟਕ ਹੀ ਕਰਦੀ ਗਗਨ।
ਓਹੋ, ਉਹ ਵੀ ਤਾਂ ਟੱਕ ਟੱਕ ਹੀ ਕਰਦੀ ਹੈ। ਨਹੀਂ, ਉਹ ਇੰਨੀ ਨਹੀਂ ਕਰਦੀ ਜਿੰਨੀ ਉਹ ਕਰਦੀ।
ਲੈ
ਇਹ ਪਿੱਛੋਂ ਇਹਦਾ ਸਟੈਪ ਨਹੀਂ ਹੈਗਾ ਨਾ।
ਹਾਂ, ਸਟੈਪ ਕਰਕੇ ਕਰਦੀ।
ਹਾਂ, ਇਹ ਪਿੱਛੇ ਸਟੈਪ ਹੋਵੇ ਨਾ ਤਾਂ ਖੜੀ
ਹਾਂ,
ਤਾਂ ਕਰਕੇ ਟੱਪ ਟੱਪ ਹੁੰਦੀ ਹੈ।
ਖੜੀ ਰਵੇ।
ਆਹ ਦੇਖੋ ਮਾਂ ਦੀਆਂ ਜੁੱਤੀਆਂ ਆ ਰਹੀਆਂ। ਦੇਖ ਗਗਨ ਕਿੱਥੋਂ ਮੋੜ ਕੱਟਿਆ।
ਲੈ ਬਸ ਲੈ ਹੁਣ ਲਓ, ਉਹਦੇ ਲੱਗ ਗਿਆ।
ਆ ਲਓ ਮੰਮਾ ਦੀ ਜੁੱਤੀ, ਸਾਈਕਲ ਤੇ ਲੈ।
ਇੱਧਰ ਇੱਧਰ ਫੜਾ।
ਮੈਂ ਮੈਂ ਥੋੜੀ ਪਾਣੀ ਏ।
ਆ ਨਾਲੇ ਬਹਿ ਕੇ ਅੱਗੇ ਮਿੱਟੀ ਲੱਗ ਗਈ, ਸਾਫ਼ ਕਰੀ ਆਈ ਮਾੜਾ ਜਿਹਾ। ਲੈ, ਮੇਰੇ ਕੋ ਬੈਠਾ ਨਹੀਂ ਜਾਂਦਾ, ਆਈ ਮਾੜਾ ਜਿਹਾ।
ਹਾਏ ਸ਼ਰਮ ਆਏ, ਸ਼ਰਮ ਆਉਂਦੀ ਇਹਨੂੰ। ਰੁਮਾਲ ਨਹੀਂ ਦੇਖਿਆ ਕੋਟ 'ਚ। ਇਹ ਵੀ ਤਾਂ ਟਕ ਟਕ ਕਰਦੀ ਗਗਨ, ਤੂੰ ਵੀ ਹੱਦ ਕਰਤੀ। ਮੈਂ ਕਿਤੇ ਗਰਗਾਬੀ ਕਾਲੀ ਪਾ ਲੈਂਦੀ ਇਹਦੇ ਨਾਲ ਚੰਗਾ ਬੈਲੀ।
ਨਹੀਂ, ਇਹ ਇੰਨੀ ਨਹੀਂ ਕਰਦੀ ਹੈਗੀ। ਇਹ ਤਾਂ ਜਿਹੜੀ ਸਿੰਪਲ ਬੈਲੀ ਚ ਆ ਜਾਂਦੀ ਉਹ ਵੀ
ਲਓ ਜੀ, ਟੂਰਿਸਟ ਵੈਨ ਜਾ ਰਹੀ ਹੈ।
ਟੂਰਿਸਟ ਚੱਲੇ ਪਾਪਾ।
ਚੜ ਜਾਓ, ਡਲਹੌਜੀ ਚੱਲਦੇ ਆ।
ਡਲਹੌਜੀ ਇੱਥੇ ਜਾਣਾ?
ਪਾਪਾ, ਪੰਦਰਾਂ ਤੋਂ ਪੇਪਰ ਸਟਾਰਟ ਨੇ। ਡਲਹੌਜੀ ਤੇ ਤੁਸੀਂ ਰੋਲਤਾ।
ਨਹੀਂ ਨਹੀਂ, ਡਲਹੌਜੀ।
ਚੱਲ ਚੱਲ ਚੱਲ।
ਚਲੋ ਜੀ, ਬੱਚੇ ਚਲੇ ਗਏ ਨੇ ਤੇ ਆਪਾਂ ਦੋਨੇ ਜਾਣੇ ਇੱਧਰ ਸਾਫ ਸਫਾਈ।
ਇਹ ਕੀ ਆਇਆ ਸੀ ਅੰਡੇ ਵਾਲੀ?
ਆਂਡਿਆਂ ਵਾਲੀ ਟਰੇ ਚ ਆਇਆ ਸੀ ਗੀਜ਼ਰ।
ਅੱਛਾ,
ਆਂਡਿਆਂ ਵਾਲੀ, ਵਾਕਈ ਸਹੀ ਗੱਲ ਹੈ। ਮੈਂ ਕਿਹਾ ਆਏ ਕਿੱਥੋਂ ਨਿਕਲਿਆ।
ਮਣ ਪੱਕਾ ਗੱਤਾ ਪਹਿਲਾਂ ਸੁੱਟਿਆ।
ਜਿੰਨਾ ਗੱਤਾ ਹੈ ਨਾ, ਮਿਲਦੇ ਇਹਦੇ ਸਿਰਫ ਵੀਹ ਤੀਹ ਰੁਪਈਏ ਹੀ ਨੇ।
ਮੈਂ ਕਹਿੰਦਾ ਰੱਖ ਲਾ, ਰੱਖਣ ਨੂੰ ਥਾਂ ਨਹੀਂ ਹੈਗਾ ਕੱਪੜੇ ਇਹ।
ਰੱਖਣ ਨੂੰ ਥਾਂ ਨਹੀਂ ਹੈਗਾ। ਜੇ ਸਟੋਰ ਸਟੂਰ ਹੋਏ ਬੰਦਾ। ਨਹੀਂ ਕਰਨੇ ਕੀ ਉਤਾਰਾ ਆਪਾਂ ਨੇ ਤਾਂ ਪੱਖਿਆਂ ਦੇ ਡੱਬੇ ਨੇ, ਇਹ ਵਿੱਚੇ ਪਾ ਦੇ। ਲਓ ਜੀ, ਆਪਾਂ ਇੱਧਰ ਸਾਫ ਸਫਾਈਆ ਕਰ ਲਈਏ। ਆ ਬੈੱਡ ਬੁੱਡ ਵੀ ਆਪਾਂ ਚੱਕ ਕੇ ਤੇ ਦੇਖਦੇ ਆ ਕਿੱਥੇ ਰੱਖਣੇ ਨੇ, ਕਿਉਂਕਿ ਇਹ ਕਿਸੇ ਕੰਮ ਦੇ ਨਹੀਂ, ਸਾਰੇ ਖਰਾਬ ਹੋ ਗਏ ਨੇ। ਇਹਨਾਂ ਨੂੰ ਦੇਖਦੇ ਆ ਕਿੱਧਰ ਰੱਖਣੇ ਨੇ। ਬਾਕੀ ਆਪਣਾ ਜੋ ਵੀ ਆ ਆਪਾਂ ਉੱਤੇ ਪਾਉਂਦੇ ਆ।
ਇਹਨੂੰ ਵੀ ਸਾਈਡ ਤੇ ਰੱਖਦੇ ਆ। ਬਾਲਟੀਆਂ ਮੈਨੂੰ ਲੱਗਦਾ ਪੇਂਟ ਵਾਲੀਆਂ। ਬੱਬੀ ਕਹਿ ਰਿਹਾ ਸੀ ਕਿ ਉਹ ਆਫ ਵਾਈਟ ਪੇਂਟ ਹੈਗਾ, ਜ਼ਰੂਰੀ ਪੈਸੇ ਲਾਣੇ ਬਾਹਰ ਵਾਸਤੇ, ਇਹੀ ਕਰ ਦਾਂਗੇ।
ਇਹ ਵੀ ਕਰਦਾ, ਹੋਰ ਕੀ ਹੈ।
ਮੈਂ ਤਾਂ ਕਿਹਾ, ਮੈਂ ਕਿਹਾ ਹੋਰ, ਕਹਿੰਦਾ ਉਹ ਹੈਗਾ, ਕਹਿੰਦਾ ਖਰਾਬ ਹੋਣਾ। ਮੈਂ ਕਿਹਾ ਚਲ ਠੀਕ ਹੈ।
ਨਾਲੇ ਇਹ ਥੋੜਾ ਵਧੀਆ ਹੈ, ਵਧੀਆ ਦੇ ਵਿੱਚੋਂ ਹੈ ਇਹ।
ਹਾਂ ਚਲੋ ਕੋਈ ਨਾ, ਉਹੀ ਹੋ ਇੱਧਰ ਹਜੇ ਪੁੱਟੀ ਹੋਈ ਹੋਈ ਏ, ਬਾਕੀ ਹਜੇ ਰਹਿੰਦੀ। ਆਹ ਦੇਖੋ ਛਾਂ ਆ ਰਹੀ ਤਰੇਕ ਦੀ, ਕਿੰਨੀ ਸੋਹਣੀ ਲੱਗ ਰਹੀ। ਇਹ ਆਪਾਂ ਰੱਖਣੀ ਏ ਵਿਹੜੇ 'ਚ, ਛਾਂ ਆਇਆ ਕਰੇਗੀ ਆਪਣੇ। ਪਰ ਇਹ ਪੁੰਗਰੀ ਨਹੀਂ ਹੈਗੀ ਯਾਰ, ਬਾਹਲੀ ਸੁੱਕ ਗਈ ਵਿਚਾਰੀ ਹਨਾ। ਬਾਕੀ ਸਾਰੀਆਂ ਹਰੀਆਂ ਨੇ। ਚਲੋ ਤੁਸੀਂ ਗੱਡੀ ਬਾਹਰ ਕੱਢੋ, ਸਕੂਟਰੀ ਨੂੰ ਧੋਵੋ ਧੋਵੋ ਅੱਜ ਤੇ ਚੱਕੀਏ ਖਲਾਰਾ ਇੱਥੋਂ। ਬਹੁਤ ਸਾਰੇ ਪੈਰ ਮਿੱਟੀ ਵਾਲੇ ਅੰਦਰ ਜਾਂਦੇ ਨੇ, ਸਫਾਈ ਵੀ ਨਹੀਂ ਹੁੰਦੀ ਹੈਗੀ ਚੰਗੀ ਤਰ੍ਹਾਂ। ਹਾਂਜੀ, ਕਿਹੜੀਆਂ ਸੋਚਾਂ 'ਚ ਪਏ ਹੋ? ਕਿਸ ਸੋਚ ਮੇ ਡੂਬੇ ਹੋ? ਤੇ ਬਾਹਰ ਸਾਡੇ ਗੇਟ ਤੇ ਵੀ ਜਿਹੜੀਆਂ ਲਾਈਟਾਂ ਨੇ ਉਹ ਲੱਗ ਗਈਆਂ ਹਨ। ਤੁਸੀਂ ਵਲੌਗ ਦੇ ਵਿੱਚ ਦੇਖਿਆ ਸੀ ਜਿੱਦਣ ਲੈ ਕੇ ਆਏ ਹਾਂ, ਪਰ ਆਪਾਂ ਇਹ ਨਹੀਂ ਦਿਖਾਈਆਂ ਤੁਹਾਨੂੰ ਕਿ ਲੱਗ ਗਈਆਂ ਨੇ। ਇਹ ਵਾਲਾ ਡਿਜ਼ਾਈਨ ਹੀ ਲਵਾਇਆ ਸੀ, ਇਹ ਇੰਗਲੈਂਡ ਵਾਲਾ, ਕਿਉਂਕਿ ਸਾਡੀ ਨੂੰਹ ਇੰਗਲੈਂਡ ਦੀ ਏ।
ਇੱਕ ਵਲੌਗ ਪੂਰਾ ਪਾ ਦਾਂਗੇ ਵੀ ਇਹ ਕੰਪਲੀਟ ਹੋਣ ਤੋਂ ਬਾਅਦ, ਜਿੰਨਾ ਕੁ ਅਸੀਂ ਫਸਟ ਫਲੋਰ ਤੇ ਪਾਇਆ, ਉਹਦਾ ਕਿਹੋ ਜਿਹਾ ਬਣਿਆ, ਸਾਰਾ ਕੁਛ, ਕੀ ਕੁਛ ਲੱਗਿਆ।
ਹਾਂ, ਇੱਕ ਪੂਰਾ ਵਲੌਗ ਦਵਾਂਗੇ ਤੁਹਾਨੂੰ, ਹਾਂ ਸਾਰਾ ਕੁਝ ਤੁਹਾਨੂੰ ਦੱਸਾਂਗੇ। ਚਲੋ ਕੱਢੋ ਗੱਡੀ ਬਾਹਰ। ਇਧਰੋਂ ਦੇਖੋ ਕਿੰਨਾ ਗੰਦਾ ਲੱਗਦਾ, ਕਿੰਨਾ ਖਲਾਰਾ ਪਿਆ ਹੋਇਆ ਸਾਡਾ ਨਾ। ਇਧਰੋਂ ਬਹੁਤ ਉੱਚਾ, ਗੱਡੀ ਨਾ ਜਦੋਂ ਚੜ੍ਹਦੀ ਉਦੋਂ ਵੀ ਐਨ ਇੱਕਦਮ ਸਿੱਧੀ ਹੋ ਜਾਂਦੀ, ਜਦੋਂ ਲੱਥਦੀ ਉਦੋਂ ਵੀ ਐ ਇੱਕਦਮ ਟੇਢੀ ਜਿਹੀ ਹੋ ਜਾਂਦੀ। ਪਰ ਇਹ ਰੱਖੋ ਯਾਰ, ਚਲੋ ਚਲੋ ਚਲੋ, ਇਹ ਨਾਲ ਨਾ ਵੱਜੇ। ਚਲੋ ਹਾਏ ਕਿੰਨੀ ਗੱਡੀ ਗੰਦੀ ਹੋਈ ਐ, ਧਵਾ ਕੇ ਲਿਆਓ। ਤੇ ਸਕੂਟਰੀ ਸਾਡੀ ਹਜੇ ਕਿਸੇ ਕੰਮ ਨਹੀਂ ਆ ਰਹੀ, ਕਿਉਂਕਿ ਕੋਈ ਜਾਂਦਾ ਹੀ ਨਹੀਂ ਸਕੂਟਰੀ ਤੇ। ਬਾਜ਼ਾਰ ਤਾਂ ਲੈ ਜਾਂਦੇ ਸੀ, ਉਰੇ ਐਂ ਖੜੀ ਹੈ ਵਿਚਾਰੀ। ਇਹਨੂੰ ਸਟਾਰਟ ਕਰ ਦਿੰਦੇ ਆ ਸਵੇਰੇ। ਚਲੋ ਜੀ, ਉੱਪਰ ਕਰ ਲਓ ਥੋੜੀ ਜਿਹੀ। ਆਹ ਕੀ ਹੋਇਆ? ਚਲੋ ਇਹਨੂੰ ਵੀ ਲਾਓ ਸਾਈਡ ਤੇ, ਥੋੜੀ ਬਹੁਤੀ ਸਫਾਈ ਕਰੀਏ। ਹਜੇ ਆਪਾਂ ਨੇ ਆ ਜਿਹੜੇ ਪਲਾਂਟ ਲਵਾਏ ਸੀ, ਜੋ ਵੀ ਬੂਟੇ, ਇਹਨਾਂ ਦੀ ਸੈਟਿੰਗ ਕਰਨੀ ਹੈ। ਹੌਲੀ ਹੌਲੀ ਸੈਟਿੰਗ ਕਰਦੇ ਆ, ਕਿਉਂਕਿ ਇਧਰੋਂ ਨਿਬੜ ਜੇ ਬਸ। ਆਹ ਆ ਪੋਰਚ ਦੇ ਉੱਪਰ ਰਹਿ ਗਿਆ ਛੱਤ ਨੂੰ, ਇੱਧਰ ਰਹਿੰਦਾ ਡਬਲ ਕੋਟ ਰਹਿੰਦਾ, ਸਿੰਗਲ ਹੋ ਗਿਆ। ਤੇ ਬਾਕੀ ਦੇਖਦੇ ਆ ਹੌਲੀ ਹੌਲੀ ਹੋਈ ਜਾਂਦਾ, ਤੁਹਾਨੂੰ ਦਿਖਾਈ ਜਾਵਾਂਗੇ। ਹਜੇ ਆਹ ਡੱਬੇ ਪਏ ਨੇ, ਆ ਵੀ ਫੜੋ ਆ ਕੇ। ਰੋਜ਼ ਨਵੇਂ ਤੋਂ ਨਵਾਂ ਕੰਮ ਨਿਕਲਿਆ ਹੁੰਦਾ, ਰੋਜ਼ ਨਵੇਂ ਤੋਂ ਨਵਾਂ। ਸਾਨੂੰ ਐਂ ਹੁੰਦਾ ਅੱਜ ਸਫਾਈ ਹੋ ਗਈ, ਅੱਜ ਹੋ ਗਈ, ਪਰ ਨਾ ਕਿੱਥੇ। ਲਓ ਜੀ, ਸਵੇਰੇ ਸਵੇਰੇ ਆਪਾਂ ਬਸ ਆਹੀ ਕੰਮ ਕਰਨਾ ਅੱਜ। ਪਹਿਲਾਂ ਬਾਹਰ ਦੀ ਸਫਾਈ ਕਰ ਲਈਏ ਥੋੜੀ ਬਹੁਤੀ। ਆਹ ਦੇਖੋ ਡੱਬੇ ਕਿੰਨੇ ਪਏ, ਇਹ ਵੀ ਚੱਕੋ। ਇਹ ਵੀ ਇੱਕੋ ਜਗ੍ਹਾ ਰੱਖ ਦੋ ਬਸ, ਰੱਦੀ ਵਾਲੇ ਬਥੇਰੇ ਆਉਂਦੇ ਨੇ ਤੇ ਦੇ ਦਾਂਗੇ ਅੱਜ। ਥੋੜਾ ਪੌੜੀ ਪੂੜੀ ਦਾ ਨਿਬੜ ਗਿਆ, ਸਾਰਾ ਸਾਫ਼ ਹੋ ਜਾਊਗਾ। ਸਾਰੇ ਪੱਖਿਆਂ ਵਾਲੇ ਖਾਲੀ ਹੋਏ ਨੇ।
ਕੋਈ ਸਮਾਨ ਤਾਂ ਸਾਨੂੰ ਪੌੜੀਆਂ ਤੋਂ ਲੱਭ ਰਿਹਾ, ਜਿਹੜਾ ਇਹਦੇ ਵਿੱਚ ਲਵਾਉਣਾ ਸੀ ਨਾ ਉੱਪਰ ਅਸੀਂ ਲੈ ਕੇ ਆਏ ਸੀ ਸਪੈਸ਼ਲ ਉਹ ਲਾਉਣ ਨੂੰ, ਉਹ ਚੀਜ਼ ਪੌੜੀਆਂ ਤੇ ਪਿਆ ਤੇ ਸਾਡੇ ਮਿਸਤਰੀ ਸਾਹਿਬ ਆਹ ਚੀਜ਼ ਲਾ ਗਏ ਨੇ ਤੇ ਇਹਨੂੰ ਆਪਾਂ ਚੇਂਜ ਕਰਾਵਾਂਗੇ। ਹੈਂ ਤਰ ਉਹ ਆਪਣਾ ਸਮਾਨ ਉੱਧਰ ਪਿਆ, ਉਹ ਜਿਹੜਾ ਵਾਸ਼ ਬੇਸਿਨ ਦੇ ਵਿੱਚ ਲੱਗਣ ਵਾਲਾ, ਉਹ ਜਿਹੜਾ ਲਿਆ ਕੇ ਆਏ ਸੀ ਗੋਲ ਜਿਹਾ ਲਿਆ ਕੇ ਸਟੀਲ।
ਹਾਂ, ਕਿਹੜਾ ਯਾਰ? ਉਹ ਤਾਂ ਹੀ ਮੈਨੂੰ ਕਹਿ ਰਿਹਾ ਸੀ ਉਦੋਂ, ਕਹਿੰਦਾ ਉਹ ਕਿੱਥੇ ਆ? ਮੈਂ ਕਿਹਾ ਇੱਥੇ ਹੀ ਪਿਆ ਹੋਣਾ। ਫਿਰ ਪਤਾ ਨਹੀਂ ਲੈਣ ਭੱਜ ਕੇ ਲੈਣ ਚਲਾ ਗਿਆ ਉਹਨੂੰ।
ਹੋਰ
ਆ ਦੱਸ, ਉਹ ਉਹ ਲਾ ਗਿਆ ਉਹਦੀ।
ਚਲੋ ਕੋਈ ਨਾ, ਫੋਨ ਕਰ ਦਿਓ, ਕਹਿ ਲਾ ਕੇ ਜਾਓ, ਉਹ ਲੈ ਕੇ ਸਪੈਸ਼ਲ ਤੋਲੀਆ ਉੱਥੇ ਹੀ ਪਿਆ, ਧੋ ਕੇ ਰੱਖਿਆ ਟੇਬਲ ਤੇ, ਦੇਖੋ।
ਤੌਲੀਆ ਕਿੱਥੇ ਰੱਖਿਆ? ਉਹ ਇੱਥੇ ਨਹੀਂ ਰੱਖੀਦਾ ਹੁੰਦਾ, ਇਹਨੂੰ ਉੱਥੇ ਰੱਖਾ। ਉਰੇ ਆ, ਉਰੇ ਆ।
ਕਿੱਥੇ ਰੱਖਾਂ? ਅੱਛਾ ਦੱਸੋ ਕਿੱਥੇ ਰੱਖਣਾ? ਧੋਤੇ ਵੀ ਨਹੀਂ ਚੱਕ ਸਕਦੇ ਤੁਸੀਂ ਤੌਲੀਏ, ਹੱਦ ਹੁੰਦੀ ਯਾਰ।
ਆ ਦੇਖੋ, ਇੱਥੇ ਜੋ ਧੋ ਕੇ ਇੱਥੇ ਰੱਖ ਦਿਆ ਕਰੋ,
ਤੁਸੀਂ ਗਾਂ ਹੋਟਲ 'ਚ ਆਏ ਹੋ, ਸਾਬਣ ਸਰਫ ਕੋਲ ਤੇ ਉਹ ਸਾਬਣ।
ਇੱਥੇ ਰੱਖਿਆ ਕਰੋ, ਠੀਕ ਹੈ ਨਾ?
ਅੱਛਾ,
ਆ ਕੱਪੜੇ ਨਹਾ ਲਏ, ਇਹਨੂੰ ਚੱਕੋ ਇੱਥੋਂ।
ਇੰਨਾ ਰੋਬ ਮਾਰਨ ਦੀ ਕੀ ਲੋੜ ਹੈ ਕਿ ਤੌਲੀਆ ਇੱਥੇ ਰੱਖੋ, ਦੇਖੋ।
ਇਹਨੂੰ ਵੈਲ ਮੇਨਟੇਨ ਰੱਖੋ ਨਾ।
ਅੱਛਾ ਠੀਕ ਹੈ, ਠੀਕ ਇਹ ਤੁਸੀਂ ਮੈਂ ਤੌਲੀਆ ਧੋ ਦੇਣੇ, ਤੁਸੀਂ ਆਪੇ ਰੱਖੋ ਨਾ ਰੱਖੋ।
ਇਹ ਫੈਸਿਲਿਟੀ ਦਿੱਤੀ ਤੁਹਾਨੂੰ ਮਾਰਕੀਟ ਤੋਂ।
ਕਿ ਤੁਸੀਂ ਹੋਟਲ 'ਚ ਨਹੀਂ ਆਰਡਰ ਲਾ ਰਹੇ ਹੋ, ਟਾਵਲ ਨਹੀਂ ਹੈ, ਸਾਬਣ ਨਹੀਂ ਹੈ, ਕੱਪ ਨਹੀਂ ਹੈ।
ਇੱਥੇ ਰੱਖਿਆ ਕਰੋ ਦੋ ਟਾਵਲ, ਦੋ ਰੱਖਿਆ ਕਰੋ, ਦੋ।
ਚਲੋ ਠੀਕ ਹੈ, ਲਓ ਜੀ। ਹਾਂ ਠੀਕ ਹੈ, ਠੀਕ ਹੈ। ਚਲੋ ਜੀ, ਆਪਾਂ ਨੇ ਆਪਾਂ ਨੇ ਅਵਤਾਰ ਦੀ ਗੱਲ ਮੰਨ ਲਈ, ਅੱਗੇ ਤੋਂ ਆਪਾਂ ਟਾਵਲ ਧੋ ਧੂ ਕੇ ਸੁਕਾ ਕੇ ਤੇ ਆਪਾਂ ਨੇ ਅੰਦਰ ਰੱਖਿਆ ਕਰਨੇ, ਕਹਿੰਦੇ ਉੱਥੇ ਰੱਖਿਆ ਕਰ ਕਿ ਲਵਾਏ ਨੇ ਤੇ ਉਹਨਾਂ ਦਾ ਫਾਇਦਾ ਵੀ ਹੋਵੇ। ਤੇ ਬਾਕੀ ਚਲੋ ਜੀ, ਇਹ ਵੀ ਆਫਿਸ ਲਈ ਹੋਣ ਲੱਗੇ ਨੇ ਤਿਆਰ ਤੇ ਆਪਾਂ ਬਣਾਈਏ ਬ੍ਰੇਕਫਾਸਟ। ਬ੍ਰੇਕਫਾਸਟ ਬਣਾ ਕੇ ਦੇਖ ਸਕਦੇ ਹੋ ਤੁਸੀਂ ਪੂਰਾ ਗਾਹ ਪਿਆ, ਇਹਨੂੰ ਸੈਟਿੰਗ ਕਰ ਸੈਟਿੰਗ ਕਰਦੇ ਆ ਕਿਉਂਕਿ ਬੁਟੀਕ ਦਾ ਜਿਹੜਾ ਥੋੜਾ ਬਹੁਤਾ ਸਮਾਨ ਹੈ ਉਹ ਸੈੱਟ ਕਰਨਾ, ਬਾਕੀ ਜਿਹੜੇ ਕੋਰੀਅਰ ਜਾਣੇ ਨੇ ਉਹਨਾਂ ਦੇ ਸੂਟਾਂ ਦੀ ਕਟਿੰਗ ਕਰਨੀ। ਤੇ ਤੁਸੀਂ ਬਣੇ ਰਹੋ ਵਲੌਗ 'ਚ। ਆਪਾਂ ਵੀਡੀਓ ਨੂੰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਬਸਕ੍ਰਾਈਬ ਕਰਨਾ ਬਹੁਤ ਜ਼ਰੂਰੀ ਹੈ। ਸਬਸਕ੍ਰਾਈਬ ਕਰਨਾ ਤੁਹਾਨੂੰ ਕੁਝ ਨਹੀਂ ਹੋਣਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਚਲੋ ਜੀ, ਮਿਲਦੇ ਆ ਤੁਹਾਨੂੰ। ਪਹਿਲਾਂ ਮੈਂ ਉਧਰੋਂ ਕੈਂਚੀ ਫੜ ਲਿਆ, ਉਧਰਲੇ ਘਰ ਪਈ ਕੈਂਚੀ। ਤੇ ਲਓ ਜੀ, ਇੱਧਰ ਆਪਾਂ ਨੇ ਮੇਥਿਆਂ ਵਾਲੇ ਪਰੌਂਠੇ ਬਣਾ ਲਏ ਨੇ। ਕਣਕ ਦੇ ਆਟੇ 'ਚ ਹੀ ਗੁੰਨੇ ਨੇ, ਮੱਕੀ ਦਾ ਨਹੀਂ ਪਾਇਆ ਆਪਾਂ ਨੇ। ਤੇ ਮੇਥਿਆਂ ਵਾਲੇ ਪਰੌਂਠੇ ਤੇ ਨਾਲ ਦਹੀਂ। ਅਵਤਾਰ ਨੂੰ ਦਈਏ ਆਪਾਂ, ਉਹਨਾਂ ਨੇ ਜਾਣਾ ਆਫਿਸ। ਲੋ ਗਾਇਜ਼, ਬੱਚੇ ਵੀ ਚਲੇ ਗਏ, ਅਵਤਾਰ ਵੀ ਚਲੇ ਗਏ ਆਫਿਸ। ਤੇ ਇੱਧਰ ਆਪਾਂ ਨੇ ਕੱਪੜੇ ਧੋਤੇ ਨੇ, ਮਸ਼ੀਨ ਲਾਈ ਸੀ ਸਵੇਰ ਦੀ ਤੇ ਹਜੇ ਬਾਹਰ ਕੋਈ ਸੈਟਿੰਗ ਨਹੀਂ ਕੀਤੀ। ਪਹਿਲਾਂ ਕੱਪੜੇ ਧੋਤੇ ਨੇ ਮੈਂ, ਕੱਪੜੇ ਧੋ ਨਾਲ ਸੁੱਕਦੇ ਰਹਿਣਗੇ, ਫਿਰ ਜੋ ਵੀ ਇਹ ਖਲਾਰਾ ਉਹ ਸਾਂਭਾਂਗੇ। ਤੇ ਅੱਜ ਆਪਾਂ ਇੱਧਰ ਕੱਪੜੇ ਧੋਤੇ ਨੇ, ਕਾਫੀ ਕੱਪੜੇ ਜਮ੍ਹਾਂ ਹੋਏ ਪਏ ਸੀ। ਆ ਜਿਹੜੇ ਮੈਟ ਨਵੇਂ ਲੈ ਕੇ ਆਏ ਸੀ ਸਾਰੇ ਕਾਲੇ ਹੋ ਗਏ ਸੀ, ਮੈਂ ਦੁਬਾਰਾ ਇਹ ਫੇਰ ਧੋਤੇ ਨੇ। ਤੇ ਇਧਰੋਂ ਅੰਦਰੋਂ ਮੈਂ ਸਾਫ਼ ਸਫਾਈਆ ਕਰ ਛੱਡਿਆ। ਅਜੇ ਘੋੜੀਆਂ ਪਈਆਂ, ਅੱਜ ਸਾਡੇ ਪੇਂਟ ਵਾਲੇ ਨਹੀਂ ਆਏ। ਪਹਿਲਾਂ ਮੈਨੂੰ ਐਂ ਲੱਗਿਆ ਆ ਗਏ ਨੇ ਤੇ ਉਹ ਨਹੀਂ ਆਏ ਹੈਗੇ। ਬਾਕੀ ਅੰਦਰੋਂ ਵੀ ਆਪਾਂ ਨੇ ਨਿਬੇੜਤਾ ਕੰਮ, ਮੋਟਾ ਮੋਟਾ ਜਿਹਾ ਪੋਚਾ ਕੱਢਾਂਗੇ। ਤੇ ਇੱਧਰ ਸਾਡੇ ਵਾਈਫਾਈ ਵਾਲੇ ਆਏ ਹੋਏ ਨੇ, ਉਹ ਲਾ ਰਹੇ ਨੇ ਵਾਈਫਾਈ। ਇੱਧਰ ਕੰਮ ਚੱਲ ਰਿਹਾ। ਬਾਕੀ ਕਿਚਨ ਕੁਚਨ ਸਾਫ਼ ਹੈ, ਬਸ ਇੱਕ ਵਾਰੀ ਮੋਟਾ ਮੋਟਾ ਝਾੜੂ ਕੱਢ ਦਿੰਦੇ ਹਾਂ ਤੇ ਬਾਕੀ ਜੋ ਵੀ ਹੈ ਫਿਰ ਕਰਾਂਗੇ ਕੰਮ। ਤੇ ਮੇਰੇ ਹਾਲਾਤ ਦੇਖੋ ਜੀ, ਮੈਂ ਕਿਹੜੇ ਵੇਲੇ ਦੀ ਲੱਗੀ ਪਈ ਹਾਂ, ਸਵੇਰ ਦੀ ਛੇ ਕੁ ਵਜੇ, ਸਾਢੇ ਕੁ ਪੰਜ, ਛੇ ਵਜੇ ਉੱਠੀ ਹਾਂ ਮੈਂ, ਉਦੋਂ ਦੀ ਲੱਗੀ ਪਈ। ਤੇ ਆਪਣੇ ਜਿਹੜੇ ਕੰਮ ਨੇ ਆਪਾਂ ਟਾਈਮ ਨਾਲ ਨਿਬੇੜਦੇ ਨੇ। ਤੇ ਹੁਣ ਆਪਾਂ ਨਹਾ ਧੋ ਕੇ ਆਪਣੇ ਬੁਟੀਕ ਦੇ ਕੰਮ ਤੇ ਬਹਿੰਦੇ ਹਾਂ।
ਬਾਕੀ ਤੁਸੀਂ ਬਣੇ ਰਹੋ ਵਲੌਗ 'ਚ, ਓਨਾ ਚਿਰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ। ਤੇ ਜਾ ਕੇ ਪੰਜਾਬੀ ਪਹਿਰਾਵਾ ਸਾਡਾ ਚੈਨਲ ਹੈ, ਉਹਨੂੰ ਵੀ ਜ਼ਰੂਰ ਫੋਲੋ ਕਰੋ। ਪੰਜਾਬੀ ਪਹਿਰਾਵਾ ਤੇ ਸਾਡੇ ਸੂਟਾਂ ਦੀਆਂ ਵੀਡੀਓ ਆਉਂਦੀਆਂ ਤੇ ਉਹ ਜਾ ਕੇ ਦੇਖਿਆ ਕਰੋ ਤੇ ਸਾਡੇ ਕੋਲ ਸੂਟ ਆਰਡਰ ਕਰਿਆ ਕਰੋ। ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਜੇ ਵਲੌਗ ਚੰਗਾ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਠੀਕ ਹੈ ਜੀ। ਤੇ ਤੁਹਾਨੂੰ ਨਵੇਂ ਵਲੌਗ ਨਾਲ ਮਿਲਾਂਗੇ, ਓਨਾ ਚਿਰ ਆਪਾਂ ਕਰ ਲਈਏ ਬੁਟੀਕ ਦੇ ਕੰਮ। ਬਹੁਤ ਕੰਮ ਪਏ ਨੇ, ਪੁੱਛੋ ਨਾ, ਇੰਨੇ ਕੰਮ ਪਏ ਨੇ ਨਾ। ਅੱਜ ਮੈਂ ਬਸ ਕੱਪੜੇ ਧੋਣ ਲੱਗ ਪਈ, ਨਹੀਂ ਤੇ ਮੈਂ ਸਵੇਰੇ ਹੀ ਬਹਿ ਜਾਣਾ ਕਿ ਮੇਰੇ ਕੰਮ ਕਾਫੀ ਪੈਂਡਿੰਗ ਪਏ ਨੇ, ਉਹ ਸਾਰੇ ਜਿਹੜੇ ਆਪਾਂ ਨਿਬੇੜ ਲਈਏ, ਠੀਕ ਹੈ ਜੀ। ਓਕੇ ਜੀ, ਬਾਏ ਬਾਏ ਜੀ ਸਾਰਿਆਂ ਨੂੰ। ਕੰਨਾਂ ਨੂੰ ਠੰਡ ਲੱਗਣ ਡਈ ਹੈ। ਮੇਰਾ ਸਕਾਰਫ ਨਹੀਂ ਲੱਭਿਆ ਦਮੂ, ਹੋਰ ਆ ਜਾ ਨਾ।
ਉਦਣ ਦਾਦੀ ਨੇ ਪਾਇਆ ਸੀਗਾ ਸਕਾਰਫ ਉਹ।
ਉਹ ਨਹੀਂ, ਉਹ ਦਾਦੀ ਦਾ ਅਲੱਗ ਹੈ, ਵਾਈਟ ਕਲਰ ਦਾ ਦਾਦੀ ਦਾ, ਮੇਰਾ ਗ੍ਰੀਨ ਤੇ ਰੈੱਡ ਹੈ।
ਗ੍ਰੀਨ ਤੇ ਔਰੇਂਜ ਸੀਗਾ ਉਹ ਜਿਹੜਾ ਦਾਦੀ ਨੇ ਪਾਇਆ ਸੀ।
ਸੱਚੀ। ਆਪਾਂ ਨੇ ਦਾਲ ਧਰੀ ਹੈ ਮੋਠਾਂ ਦੀ ਚੁੱਲ੍ਹੇ ਤੇ, ਤੇ ਮੋਠਾਂ ਦਾਲ ਰਿੱਝਦੀ ਪਈ ਤੇ ਇੱਧਰ ਆਪਾਂ ਤੜਕੇ ਦੀ ਕਰਦੇ ਪਏ ਤਿਆਰੀ। ਬਾਜ਼ਾਰ ਵੀ ਆਪਾਂ ਜਾ ਆਏ ਹਾਂ ਤੇ ਉਧਰ ਦੇ ਵਿੱਚ ਕੰਮ ਚੱਲੀ ਜਾ ਰਿਹਾ, ਵਿੱਚ ਸਾਫ ਸਫਾਈ ਦਾ ਸਾਰਾ ਕੁਝ ਚੱਲੀ ਜਾ ਰਿਹਾ। ਹਾਏ ਧੂੰਆਂ ਦੀ ਹਵਾ ਚੱਲ ਪਈ ਇਸ ਟਾਈਮ ਹਨਾ।
ਹੂੰ।
ਦਸੰਬਰ ਚੜ ਗਿਆ ਤੇ ਹੁਣ ਠੰਡ ਹੋ ਗਈ ਹੈ।
ਉਹ ਵਾਲੀ ਦਸੰਬਰ ਵਾਲੀ ਧੁੰਦ ਨਹੀਂ ਪੈ ਰਹੀ ਨਾ।
ਉਹ ਤਾਂ ਪੁੱਤ ਪੱਚੀ ਛੱਬੀ ਤੱਕ ਪੈਂਦਾ, ਬਾਈ ਵੀਹ ਬਾਈ ਤੋਂ ਸ਼ੁਰੂ ਹੋ ਜਾਣੀਆਂ ਧੁੰਦਾਂ ਪੈਣੀਆਂ, ਉਹ ਤੋਂ ਬਾਅਦ ਦਿਨਾਂ ਦਾ ਫਰਕ ਪੈ ਜਾਂਦਾ।
ਹੂੰ।
ਧੂੰਆਂ ਇੱਧਰ ਹੀ ਆਈ ਜਾ ਰਿਹਾ, ਬੰਦਾ ਇੱਧਰ ਬੈਠੇ ਹੁੰਦਾ।
ਐਂ ਹੁੰਦੇ ਜਿੱਧਰ ਬੰਦਾ ਬੈਠੇ ਉੱਧਰ ਧੂੰਆਂ।
ਮਾਸੀ ਵੀਡੀਓ ਸ਼ੂਟ ਕਰਨੀ ਨਾ ਸੂਟਾਂ ਦੀ। ਛਟੀਆਂ ਖੇਡੀਆਂ ਜਾ ਰਹੀਆਂ ਛਟੀਆਂ। ਲਾਈਟਾਂ ਤੋਂ ਤਾਂ ਕਿੱਥੋਂ ਦੀਆਂ ਲਾਈਟਾਂ ਉੱਥੋਂ ਦੀਆਂ ਲਾਈਟਾਂ ਉੱਥੋਂ ਦੀਆਂ। ਚਲੋ ਜੀ, ਆਪਾਂ ਬਲੌਗ ਕੱਲ੍ਹ ਦਾ ਸ਼ੁਰੂ ਨਹੀਂ ਕੀਤਾ, ਤੁਹਾਨੂੰ ਪਤਾ ਸਫਾਈ ਕਰਨੀ ਪੈਂਦੀ, ਕਦੇ ਕੁਛ ਕਰਨਾ ਪੈਂਦਾ।
ਤੇ
ਸਾਰਾ ਦਿਨ ਝਾੜੂ ਹੱਥ ਰਹਿੰਦਾ, ਮੱਖੀਆਂ ਬਹੁਤ ਹੁੰਦੀਆਂ, ਇੰਨਾ ਬੁਰਾ ਹਾਲ, ਮੱਖੀਆਂ ਹੁਣ ਵੀ ਇੰਨੀਆਂ ਕੱਢ ਕੇ ਦੇਖੋ ਮਾਰ ਮਾਰ ਡਿੱਗਣ ਡੀਆਂ।
ਇਹ ਜਦੋਂ ਤੇ ਮਿਸਤਰੀ ਜਾਂਦੇ ਨਹੀਂ ਪ੍ਰੋਪਰ ਇੱਥੇ, ਇਹਨੂੰ ਸਾਰਾ ਦਿਨ ਬੰਦ ਰਹਿਣਾ ਪੈਂਦਾ।
ਸਾਰਾ ਦਿਨ ਬੰਦ ਹੀ ਰੱਖਿਆ, ਉਹ ਬਾਹਰ ਹੀ ਰਹਿੰਦੇ, ਉਹ ਤਾਂ ਵਿਚਾਰੇ ਅੰਦਰ ਆਉਂਦੇ ਹੀ ਨਹੀਂ ਹੁਣ।
ਫਿਰ ਮੱਖੀਆਂ ਆ ਕਿੱਥੋਂ ਰਹੀਆਂ ਨੇ ਇੰਨੀਆਂ?
ਕੀ ਪਤਾ ਇੰਨੀਆਂ ਮੱਖੀਆਂ ਹੋਈਆਂ ਪਈਆਂ, ਪੁੱਛੋ ਨਾ।
ਮੱਖੀਆਂ ਤਾਂ ਹੋ ਗਈਆਂ, ਸ਼ੈਤਾਨ ਹੋ ਗਏ ਇਹ।
ਹੂੰ ਤੇ ਲਓ ਜੀ, ਆਪਾਂ ਵੀ ਆਪਣਾ ਸੈਟਅਪ ਜਿਹੜਾ ਹੁਣ ਰੈਡੀ ਕਰਨ ਲੱਗਿਆ। ਤੁਹਾਨੂੰ ਪਤਾ ਆਪਾਂ ਹੁਣ ਹੋਈਏ ਕੰਟੀਨਿਊ ਬੁਟੀਕ ਦੇ ਕੰਮਾਂ ਵਾਸਤੇ। ਤੇ ਆਪਣਾ ਸਮਾਨ ਜਿਹੜਾ ਆ ਚੁੱਕਿਆ, ਹੈਂਗਰ ਮੰਗਾਏ ਸੀ ਆਪਾਂ ਨੇ ਤੇ ਅਵਤਾਰ ਲੈ ਕੇ ਆ ਗਏ ਨੇ ਆਫਿਸ ਤੋਂ, ਹੁਣ ਆਏ ਨੇ, ਦੇਖ ਲਓ ਕਿੰਨਾ ਟਾਈਮ ਹੋ ਗਿਆ। ਤੇ ਬਾਕੀ ਜੀ ਪੰਜਾਬੀ ਪਹਿਰਾਵਾ 'ਚ ਆਪਾਂ ਨੇ ਵੀਡੀਓ ਪਾਤੀ ਅੱਜ, ਤੇ ਬਾਕੀ ਆਪਾਂ ਹੁਣ ਡੇਲੀ ਇੰਸਟਾਗ੍ਰਾਮ ਤੇ ਵੀ ਐਕਟਿਵ ਰਹਾਂਗੇ। ਇੰਸਟਾਗ੍ਰਾਮ ਆਪਣਾ ਪੇਜ ਹੈ ਜੀ ਪੰਜਾਬੀ ਪਹਿਰਾਵੇ ਨਾਂ ਤੇ, ਉਹ ਵੀ ਤੁਸੀਂ ਫੋਲੋ ਕਰ ਲਓ। ਲਓ ਜੀ, ਆਹ ਮੰਗਾਏ ਨੇ ਆਪਾਂ ਨੇ ਹੈਂਗਰ। ਬੁਟੀਕ ਦਾ ਆਪਣਾ ਜਿਹੜਾ ਨਵੇਂ ਸਿਰੇ ਤੋਂ ਕੰਮ ਸ਼ੁਰੂ ਹੋਏਗਾ, ਕਿਉਂਕਿ ਮਿਸਤਰੀਆਂ ਕਰਕੇ ਕੰਮ ਬਿਲਕੁਲ ਵੀ ਨਹੀਂ ਸੀ ਹੋ ਰਿਹਾ, ਕਿਉਂਕਿ ਟਾਈਮ ਹੀ ਨਹੀਂ ਸੀ ਲੱਗਦਾ, ਸਾਰਾ ਦਿਨ ਕਦੇ ਬਾਜ਼ਾਰ, ਕਦੇ ਕਿਤੇ, ਕਦੇ ਕੁਛ ਲੈ ਆਓ, ਕਦੇ ਕੁਛ। ਤੇ ਹੁਣ ਆਪਾਂ ਬਸ ਕੰਟੀਨਿਊ ਹੋ ਜਾਂਗੇ, ਮੇਨ ਕੰਮ ਜਿਹੜਾ ਆਪਣਾ ਸ਼ੁਰੂ ਕਰ ਦਾਂਗੇ। ਤਾਂ ਪੌਣੇ ਪੁੱਤ ਉੱਧਰ ਰੱਖਣੇ ਨੇ ਤੇ ਆਪਾਂ ਨੇ ਪੰਜ ਸੈੱਟ ਮੰਗਾਏ ਨੇ ਤੇ ਆਪਣਾ ਉਹ ਵੀ ਮੈਨੂੰ ਲੱਗਦਾ ਸਟੈਂਡ ਵੀ ਅੱਜ ਕੱਲ੍ਹ 'ਚ ਰੈਡੀ ਹੋ ਜਾਊਗਾ।
ਕਿਆ ਰੱਖਿਆ?
ਹਾਂ, ਕਹਿ ਰੱਖਿਆ, ਕਹਿ ਰੱਖਿਆ ਸਾਰਾ। ਜਦੋਂ ਮੈਂ ਤੂੰ ਪਾਪਾ ਨੂੰ ਰੋਟੀ ਲਾ ਦੇ ਤੇ ਮੈਂ ਦੂਜੇ ਸੂਟਾਂ ਦੀ ਵੀਡੀਓ ਸ਼ੂਟ, ਹਾਂ ਤੂੰ ਹੀ ਕਰਾਣੀ ਸੱਚ ਹਨਾ? ਹਾਂ, ਤੂੰ ਹੀ ਕਰਾਣੀ ਫਿਰ ਤਾਂ।
ਦਮੂ ਨੇ ਇੰਨਾ ਮੱਖੀਆਂ, ਉਹ ਦੇਖੀ ਫੇਰ ਢੇਰ ਲੱਗ ਗਿਆ ਮੱਖੀਆਂ ਦਾ। ਆ ਮੇਰੇ ਮੂੰਹ 'ਚ ਵੜਨ ਦੀਆਂ ਮੱਖੀਆਂ, ਦੇਖਿਓ ਕਿੱਥੋਂ ਆ ਰਹੀਆਂ। ਬੂਹਾ ਸਾਰਾ ਦਿਨ ਬੰਦ, ਉਹ ਭਰ ਗਈਆਂ ਵੇ, ਮਰ ਕੇ ਬਹਿ ਗਈਆਂ ਉੱਤੇ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਤੇ ਉਹ ਕਹਿ ਰਹੇ ਸੀ ਕਿ ਕੁੱਲ ਕਿੰਨਾ ਖਰਚਾ ਆਇਆ ਇਸ ਘਰ ਤੇ, ਤੇ ਉਹਦੇ ਤੇ ਤੁਸੀਂ ਵੀਡੀਓ ਬਣਾਇਓ। ਤੇ ਬਸ ਅਵਤਾਰ ਫ੍ਰੀ ਹੋ ਜਾਂਦੇ ਨੇ ਤੇ ਆਪਾਂ ਬਹਿ ਕੇ ਜ਼ਰੂਰ ਤੁਹਾਡੇ ਲਈ ਇਹ ਵੀਡੀਓ ਬਣਾਵਾਂਗੇ ਕਿ ਸਾਰਾ ਜੋ ਵੀ ਖਰਚਾ ਆਇਆ ਸਾਰਾ ਕੁਝ ਦੱਸਾਂਗੇ ਉਹਦੇ ਤੇ, ਠੀਕ ਹੈ। ਹਾਂਜੀ,
ਕੀ ਹੋ ਗਿਆ ਪੁੱਤ?
ਹੈ ਕੀ ਹੋਇਆ? ਨਹੀਂ ਸੱਤ ਵਾਰ ਮਾਰਿਆ।
ਮਜ਼ਾਕ ਕਰ ਰਿਹਾ ਸੀ ਪਾ ਭਾਈ।
ਅਵਤਾਰ ਭਾਜੀ ਕਹਿ ਰਿਹਾ ਤੁਹਾਨੂੰ।
ਮਦਰਾਸੀ ਭਾਸ਼ਾ 'ਚ ਗੱਲ ਕਰ ਰਿਹਾ ਇਹ।
ਨਹੀਂ ਨਹੀਂ, ਅਵਤਾਰ ਭਾਜੀ ਕਿਹਾ ਉਹਨੇ।
ਕੋਈ ਬੋਲ ਰਿਹਾ ਇਡਲੀ ਲੈ ਲੈ।
ਤੇ ਇਹਦੀ ਵੀਡੀਓ ਜੀ ਪ੍ਰੋਪਰ ਤੁਹਾਨੂੰ ਵੀਡੀਓ ਦਵਾਂਗੇ, ਅਵਤਾਰ ਵੀਡੀਓ ਬਣਾਉਣਗੇ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਕੋਲ ਕਿੰਨਾ ਖਰਚਾ ਆਇਆ, ਸਾਰਾ ਕੁਝ ਤੁਹਾਨੂੰ ਦੱਸਾਂਗੇ, ਠੀਕ ਹੈ ਜੀ।
ਆ ਜਾ। ਇਹ ਬੜਨਾ ਕਰੇ।
ਓਹੋ, ਪਿੱਛੇ ਦੁੱਧ ਧਰਿਆ ਤੱਤਾ, ਇੱਧਰ ਹੋ ਜਾ ਪੁੱਤ, ਗੈਸ।
ਮੇਰੀ ਆਵਾਜ਼ ਤਾਂ ਨਹੀਂ ਕੋਈ।
ਆਟਾ ਪਿਆ ਹੈ, ਆਟਾ ਗੁੰਨਣਾ ਹੀ ਪੈਣਾ ਹੁਣ।
ਤੂੰ ਰਾਤ ਨੂੰ ਰਾਤ ਤੂੰ ਮੈਨੂੰ ਚਲੀ ਜੇਗਾ ਜਦੋਂ ਮੈਨੂੰ ਕੁੱਤਾ ਪਿੱਛੇ ਪੂਰਾ ਦੇਖੀ ਬੜਾ ਹੋਇਆ ਅੰਦਰ ਤੈਨੂੰ।
ਕੁੱਤਾ ਪਿੱਛੇ ਪਊ।
ਤੂੰ ਤੇਰੇ ਮੇਰੇ ਪਿੱਛੇ ਪੈ ਕੇ
ਆਹ ਖਰਾਬ ਦਮੂ ਦਾਗ ਹੀ ਪੈ ਗਿਆ ਸੀ ਨਾ, ਰੇਤ ਨਾਲ ਸਾਫ਼ ਕੀਤੀ ਹੈ, ਸਾਫ਼ ਹੋ ਗਈ।
ਹੂੰ। ਅੱਛਾ।
ਹੈ
ਦੇਖਿਆ ਕਿ ਨਹੀਂ? ਗੰਦੇ ਹੱਥ ਨਹੀਂ ਲਾਣੇ, ਮੈਂ ਆਟਾ ਗੁੰਨਣਾ।
ਆ ਉਹ ਮੇਰੇ ਪਹੁੰਚੇ ਵੀ ਅੱਗੇ ਆ ਗਿਆ।
ਦਮੂ ਉਧਰ ਵੀ ਸਪਰੇਅ ਕੀਤੀ ਸੀ, ਅੱਗੇ ਤੋਂ ਧਿਆਨ ਨਾਲ ਪੁੱਤ, ਉਹ ਪੌਣੇ ਪਏ ਹਨ ਉੱਥੇ।
ਮੈਂ ਨਹੀਂ ਕੀਤੀ ਸੀ।
ਉਧਰ ਨਹੀਂ ਕੀਤੀ, ਟੇਬਲ ਦੇ ਪਿੱਛੇ ਕੀਤੀ ਸੀ।
ਨਹੀਂ,
ਅਰੇ ਇੰਗਲਿਸ਼ ਕੀਤਾ
ਅੱਗੇ ਤੋਂ ਇਹਨਾਂ ਮੇਰੇ ਉਹਨੇ ਸਪਰੇਅ ਕਰਤੀ, ਦੁੱਧ ਵੀ ਤੱਤਾ ਧਰਿਆ ਸੀ, ਮੈਨੂੰ ਐਂ ਡਰ। ਪੁੱਤ ਨਹੀਂ ਫਤਿਹ, ਨਹੀਂ ਨਹੀਂ,
ਅੰਦਰ ਹੀ
ਕਰਤੀ ਮੈਂ ਅੰਦਰ।
ਅੰਦਰ ਕਰਤੀ।
ਇਹ ਸਿਪ ਸਿਪ ਡਾਲ
ਗੇਟ ਕਲੋਜ਼ ਕਰ ਦੇ।
ਅਰੇ ਤੂੰ ਅਰੇ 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 ਮੈਂ ਤਾਂ ਮੱਖੀਆਂ ਮਾਰ ਗਿਆ।
ਬਸ ਬਸ, ਇੱਥੇ ਨਹੀਂ ਕੀਤੀ।
ਰਸੋਈ ਵੱਲ ਤੇ ਦਮਨ ਬਿਲਕੁਲ ਵੀ ਨਹੀਂ ਸਪਰੇਅ ਕਰਨੀ, ਮੈਂ ਅੱਗੇ ਤੋਂ ਤੈਨੂੰ ਦੱਸਦਾ ਪੁੱਤ, ਰਸੋਈ ਵੱਲ ਬਿਲਕੁਲ ਨਹੀਂ ਆਉਣਾ ਹੈਗਾ। ਅੱਜ ਮੈਨੂੰ ਹੁਣ ਵਹਿਮ ਪੈ ਗਿਆ ਦੁੱਧ ਦਾ।
ਮੰਮਾ, ਮੈਂ ਸਪਰੇ ਇੱਥੇ ਕੀਤੀ ਇੱਥੇ।
ਉਹ ਤੇ ਨਾ ਸਪਰੇਅ ਫੜ ਕੇ ਦੇਖੀ ਉਹਦਾ ਪ੍ਰੈਸ਼ਰ ਕਿੱਥੋਂ ਤੱਕ ਜਾਂਦਾ, ਮਾਰ ਕੇ ਦੇਖ ਕਿੱਥੋਂ ਤੱਕ ਪ੍ਰੈਸ਼ਰ ਜਾਂਦਾ, ਪਤਾ ਲੱਗ ਜਾਊਗਾ।
ਸਾਰਾ
ਨਾਲੇ ਹੌਲੀ ਮਾਰੀ ਸੀ ਮੈਂ।
ਅੰਦਰ ਆਓ ਫਿਰ। ਆਹ ਦੇਖ ਮੱਖੀਆਂ ਫੇਰ ਆ ਗਈਆਂ।
ਆਟੇ ਵਿੱਚ ਹੀ ਮਾਰਦੀ, ਆਟੇ ਵਿੱਚ ਪਾਣੀ।
ਅੰਦਰ ਥੋੜਾ ਜਿਹਾ ਦਰਵਾਜ਼ਾ ਖੋਲਦਾ, ਇੰਨੇ ਜੀ ਆ ਜਾਂਦੇ ਨੇ ਮੈਨੂੰ ਲੱਗਦਾ।
ਹਾਂ, ਮਾੜਾ ਜਿਹਾ ਖੁੱਲਦਾ ਨਾਲ ਨਾਲ ਬੱਤੀ
ਆ ਮੋਰੇ ਚੋਂ ਵੀ ਆ ਗਈਆਂ ਨੇ ਮੈਨੂੰ ਤਾਂ ਲੱਗਦਾ।
ਨਹੀਂ, ਇਹ ਢੱਕਿਆ ਪਿਆ ਉੱਤੇ, ਪੈਪ ਬੰਦ ਹੈ।
ਚੁੰਬੜੀ ਲੱਗੂਗੀ ਕਿੱਦਾਂ ਦੀ ਟੀਵੀ ਵਾਲੀ।
ਹਾਂ ਚਲੋ ਫਤਿਹ ਹੈ। ਟੀਵੀ ਵਾਲੀ ਲੱਗੇਗੀ, ਟੀਵੀ ਵਾਲੀ। ਲੈ ਸਾਫ ਆ ਪੁੱਤ,
ਮੈਨੂੰ ਬਹੁਤ ਸਾਰਾ ਕੋਈ ਸਾਫ ਨਹੀਂ ਹੈਗਾ, ਸਾਰਾ ਦਿਨ ਇੱਥੇ ਤੁਰੀ ਜਾਂਦੇ।
ਕੋਈ ਸਾਫ ਨਹੀਂ ਹੈਗਾ ਹੈਗਾ,
ਆਪ ਯਾਰ ਸਾਡੇ ਘਰ ਹਰ ਚੀਜ਼ ਕਾਲੀ ਕਾਲੀ ਪਈ ਹੈ ਕੋਲਗੇਟ ਚ।
ਅਸੀਂ ਆਪ ਹੀ ਪਾਲੇ। ਹੂੰ ਫਤਿਹ ਥੱਲੇ ਸਿਰ ਥੱਲੇ ਸਿਰ ਪੁੱਤ
ਆਹ ਮੁੱਖ ਆ ਗਿਆ ਮੈਂ। ਅਰੇ ਤੜਫਦੀ ਆ ਓਏ।
ਦਰਦੀ ਹੋਏ।
ਆਲੂ।
ਬਾਹਰ ਸੁੱਟਿਆ, ਬਾਹਰ ਸੁੱਟਿਆ।
ਲੈ ਹੁਣ ਮੈਂ ਫਟਾਫਟ ਨਾ ਵੀਡੀਓ ਬਣਾਉਣੀ ਹੈ ਤੇ ਆਪਾਂ ਜੀ ਲਾਈਵ ਵੀ ਆਉਣਾ, ਪਰ ਇਹ ਵਲੌਗ ਤੁਹਾਡੇ ਕੋਲ ਕੱਲ ਪਹੁੰਚਣਾ, ਤੇ ਤੁਸੀਂ ਪਿਛਲਾ ਵਲੌਗ ਜਾ ਕੇ ਦੇਖ, ਲਾਈਵ ਦੇਖ ਲਿਓ ਜਾ ਕੇ ਪੰਜਾਬੀ ਪਹਿਰਾਵੇ ਤੇ, ਤੇ ਲਾਈਵ ਵੀ ਆਵਾਂਗੇ। ਬਾਕੀ ਹੁਣ ਹੌਲੀ ਹੌਲੀ ਜਿੰਨੇ ਆਪਣੇ ਬੁਟੀਕ ਦੇ ਕੰਮ ਪੈਂਡਿੰਗ ਪਏ ਨੇ ਅੱਜ ਸਾਰੇ ਕਰਾਂਗੇ ਆਪਾਂ ਹੌਲੀ ਹੌਲੀ ਕੰਟੀਨਿਊ। ਕਾਫੀ ਭੈਣਾਂ ਦੇ ਮੈਨੂੰ ਮੈਸੇਜ ਵੀ ਆ ਗਏ ਨੇ ਤੇ ਦੀਦੀ ਤੁਸੀਂ ਕੰਟੀਨਿਊ ਹੋ ਵੀਡੀਓ ਵੀਡੀਓ ਪਾਓ। ਤੇ ਬਸ ਜੀ ਆਪਾਂ ਹੁਣ ਆਪਣਾ ਬਾਹਰ ਬਾਹਰ ਦਾ ਕੰਮ ਰਹਿ ਗਿਆ, ਮਿਸਤਰੀ ਲੱਗੇ ਨੇ, ਫਿਰ ਆਪਾਂ ਬਸ ਵਿਹਲੇ ਹੀ ਆ ਜੀ ਵੀਡੀਓ ਪਾਉਣ ਨੂੰ। ਜੇ ਪਰਾਤ ਪਿੱਤਲ ਦੀ ਕਾਲੀ ਹੋ ਜੇ ਨਾ ਤੇ ਇਹਨੂੰ ਰੇਤਾ ਤੇ ਥੋੜਾ ਜਿਹਾ ਇੱਕ ਚਮਚਾ ਦਹੀਂ ਦਾ ਪਾ ਕੇ ਮੈਂ ਮਾਂਜਿਆ, ਵੈਸੇ ਨਿੰਬੂ ਵੀ ਪਾ ਲਓ ਤੇ ਉਹਦੇ ਨਾਲ ਜਿਹੜਾ ਨਾ ਬਹੁਤ ਵਧੀਆ ਸਾਫ਼ ਹੋ ਜਾਂਦੀ ਹੈ। ਤੇ ਇੱਕ ਭੈਣ ਦਾ ਕਮੈਂਟ ਆ ਰਿਹਾ ਸੀ, ਕਹਿੰਦੇ ਨਵੀਂ ਰਸੋਈ 'ਚ ਜੀ ਪਹਿਲਾਂ ਪ੍ਰਸ਼ਾਦ ਬਣਾਉਣਾ ਸੀ, ਤੇ ਤੁਸੀਂ ਜੀ ਮੇਰਾ ਪਿਛਲਾ ਵਲੌਗ ਦੇਖ ਲਿਓ ਜਿਹੜਾ ਆਪਾਂ ਗ੍ਰਹਿ ਪ੍ਰਵੇਸ਼ ਵਾਲਾ ਪਾਇਆ, ਉਹਦੇ 'ਚ ਆਪਾਂ ਪਹਿਲਾਂ ਪ੍ਰਸ਼ਾਦ ਹੀ ਬਣਾਇਆ ਜੀ ਨਵੀਂ ਰਸੋਈ 'ਚ, ਫੇਰ ਹੀ ਆਪਾਂ ਨੇ ਜਿਹੜੇ ਦੂਜੇ ਕੰਮ ਨੇ ਉਹ ਸ਼ੁਰੂ ਕੀਤੇ ਸੀ।
ਨਾ ਪੁੱਤ, ਬਹਿ ਉੱਥੇ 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 ਉਹਦੇ ਚ ਉੱਪਰ ਪਾਉ।
ਬਾਕੀ ਰੋਟੀ ਸਾਡੀ ਘੱਟ ਹੀ ਬਣਦੀ ਜੀ ਇੱਥੇ, ਰੋਟੀ ਜ਼ਿਆਦਾ ਉੱਧਰ ਹੀ ਬਣਦੀ ਏ। ਬਸ ਸਵੇਰੇ ਟਿਫਨ ਬਣਿਆ ਸੀ ਦਮਨ ਦਾ, ਤੇ ਆ ਹੁਣ ਮੈਂ ਆਟਾ ਗੁੰਨਿਆ, ਬਾਕੀ ਹਜੇ ਉੱਧਰ ਚੌਲ ਚੂਲ ਬਣੇ ਨੇ, ਦੇਖਦੇ ਆ ਆਪਾਂ।
ਤੂੰ ਪੜ੍ਹਾਈ ਤੋਂ ਡਰਦਾ ਇੱਧਰ ਆਇਆ।
ਹਾਂ, ਪੜ੍ਹਾਈ ਦੀ ਦਰਦ ਆਇਆ ਮੈਨੂੰ ਲੱਗਦਾ ਮੰਮੀ।
ਨਹੀਂ, ਰੋਟੀ ਖਾ ਕੇ ਖਾਊਂਗਾ।
ਰੋਟੀ ਕੀ ਰੋਟੀ ਖਾ ਕੇ ਪੜੂਗਾ।
ਕਰੂੰਗਾ।